ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ। ਇੱਕ ਆ ਤੋਕੜ ਗੱਭਣ ਚੈੱਕ ਪਾਸ ਵਾਲੀ ਵੈੜ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਜਿਹੜੀ ਗੱਭਣ ਵੈੜ ਤੁਹਾਨੂੰ ਦਿਖਾਉਣੀ ਆ। ਇਹ ਜੇ ਹੁਣੇ ਹੀ ਆਈ ਆ, ਸਾਡੇ ਸਾਹਮਣੇ ਲੱਥੀ ਜੇ, ਗੱਡੀ ਵੀ ਉਹ ਲੱਗੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਤੇ ਕਿਰਪਾ ਮਹਾਰਾਜ ਦੀ, ਠੀਕ ਠਾਕ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ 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 ਵੀਰ ਜੀ, ਵੇਖ ਗਿਆ।
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ? ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਤੇ ਵੀਰ ਜੀ ਬਹੁਤ ਜ਼ਿਆਦਾ, ਹੁਣ ਪਹਿਲੇ ਫੋਨ ਤੇ ਵੇਖ ਗਈਆਂ ਏ। ਫੋਨ ਤੇ ਵੀਰ ਜੀ ਸਾਰੀ ਦਿਹਾੜੀ ਆਉਂਦੇ ਰਹੇ ਆ।
ਅੱਛਾ, ਠੀਕ ਆ,
ਤੇ ਚਲੋ ਮਾਫੀ ਚਾਹੁੰਦੇ ਜਿਹੜੇ ਵੀਰਾਂ ਭਰਾਵਾਂ ਦੇ ਨਹੀਂ ਫੋਨ ਚੁੱਕੇ ਗਏ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਆ ਫਿਰ ਮਾਲ ਵੀ ਲੱਭਣ ਲੁੱਭਣ ਜਾਣਾ ਹੁੰਦਾ ਬਾਹਰ ਫਿਰ।
ਹਾਂਜੀ ਵੀਰ ਜੀ, ਫਿਰ ਮਾਲ ਹੀ ਲੱਭਣ ਜਾਣਾ, ਫਿਰ ਨਹੀਂ ਘੜੀ ਮੁੜੀ, ਫਿਰ ਤੁਹਾਨੂੰ ਪਤਾ ਜੇ ਮਾਲ ਵਿਕ ਜੇ ਤੇ ਫਿਰ ਫੋਨ ਚੱਕਣਾ ਔਖਾ ਹੋ ਜਾਂਦਾ।
ਠੀਕ ਆ।
ਹਾਂਜੀ ਹਾਂਜੀ, ਫੋਨ ਆਉਂਦੇ ਹੀ ਬੜੇ ਆ, ਮਤਲਬ ਵੀ ਇੱਕ ਕੱਟੀ ਦਾ ਮਗਰੇ ਦੂਜਾ, ਤੇ ਫਿਰ ਜ਼ਿਆਦਾ ਤੁਹਾਨੂੰ ਪਤਾ ਨਹੀਂ ਫੋਨ ਚੁੱਕਿਆ ਜਾਂਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾ ਵੀਰ ਜੀ ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਬੱਸ ਸਟੈਂਡ ਦੇ ਨਾਲ ਹੀ ਵੀਰ ਜੀ ਆਪਣਾ ਘਰ।
ਹਾਂਜੀ, ਠੀਕ ਹੈ। ਬਿਲਕੁਲ ਬੱਸ ਸਟੈਂਡ ਦੇ ਲਾਗੇ ਹੀ ਆ ਨਾ ਅਜਨਾਲੇ ਦੇ ਵਿੱਚ।
ਹਾਂਜੀ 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 ਵੀਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਵੀਰ ਜੀ 7814024427 ਵੀਰ ਜੀ।
ਠੀਕ ਹੈ। ਤੇ ਤੋਕੜ ਗੱਭਣ ਲੱਭ ਲਿਆਂਦੀ ਇੱਕ, ਤੇ ਇੱਕ ਗੱਭਣ ਆ
ਹਾਂਜੀ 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 ਵੀਰ ਜੀ, ਇਹ ਤੋਕੜ ਗੱਭਣ ਜੀ। ਹਾਂਜੀ, ਇੱਕ ਵੀਰ ਜੀ 15 ਦਿਨਾਂ ਦੀ ਕੱਚੀ ਜੀ।
ਅਜੇ, ਉਹ ਹੁਣੇ ਹੀ ਆਈ ਹੈ ਨਾ, ਇਹ ਨਵਾਈ ਨਵੂਈ ਵੀ ਨਹੀਂ ਅਜੇ, ਹੁਣੇ 2 ਮਿੰਟ ਹੋਏ ਲੱਥੀ ਨਾ, ਉਹ ਗੱਡੀ ਲੱਗੀ ਆ ਜਿਹੜੀ।
ਹਾਂਜੀ ਹਾਂਜੀ ਵੀਰ ਜੀ, ਹੁਣੇ ਆਈ ਹੈ। ਹੁਣੇ ਵੀਰ ਜੀ ਲੱਥੀ ਹੈ ਜੀ।
ਤੇ ਆ ਕਿੰਨੇ ਚਿਰ ਦੀ ਚੈੱਕ ਪਾਸ ਵੀਰ ਜੀ ਫਿਰ?
ਵੀਰ ਜੀ, ਇਹ 6 ਮਹੀਨੇ ਚੈੱਕ ਪਾਸ ਜੀ।
ਚੈੱਕ ਪਾਸ ਆ।
ਹਾਂਜੀ, 6 ਮਹੀਨੇ ਚੈੱਕ ਪਾਸ।
ਬਾਕੀ ਇਹ ਕਿ ਕੱਦ ਕਾਠ ਪੱਖ ਪੂਰੀ ਜਵਾਨ ਆ ਨਾ, ਸੋਹਣੀ ਵੈੜ ਆ।
ਪੂਰਾ ਵੀਰ ਜੀ, ਕੱਦ ਕਾਠ ਜੇ ਪੂਰੀ ਵੱਡੀ ਜੀ।
ਬਾਕੀ ਇਹ ਕਿ ਤੋਕੜ ਗੱਭਣ ਵੀ ਚੰਗੀ ਸਾਂਭਣ ਦਾ ਫਾਇਦਾ ਵਾ।
ਹਾਂਜੀ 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 ਵੀਰ ਜੀ, ਐ ਜੇ ਕੋਈ ਸਾਂਭ ਲੂਗਾ ਵੀਰ ਭਰਾ ਦੇ, ਮੈਂ ਨਾ ਵੀ ਜਿੰਨੇ ਦੇਣੀ ਓਨੇ ਪੈਸੇ ਨਾਲ ਜੋੜ ਲੂਗਾ।
ਅੱਛਾ, ਡਬਲ ਕਰੂਗੀ।
ਹਾਂਜੀ ਹਾਂਜੀ ਵੀਰ, ਡਬਲ ਡਬਲ ਵੀਰ ਜੀ ਕਰੂਗੀ ਡਬਲ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਦਿੰਦੀ ਜੇ?
ਦੁੱਧ ਵੀਰ ਜੀ 2 ਕਿਲੋ ਜੀ।
ਅੱਛਾ, ਥਣ ਥੁਣ ਪਾਸ ਕਰਾਉਣ ਵਾਲੀ ਗੱਲ ਹੀ ਆ ਕਿ।
ਹਾਂ, ਦੋਵਾਂ ਦੋਵਾਂ। ਹਾਂ, ਦੋਨੋਂ ਵੀਰ ਜੀ ਤਾਂ ਠੰਡੀ ਹੈ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਣਾ, ਇਹ ਨਹੀਂ ਕੋਈ ਜਿਸ ਤਰ੍ਹਾਂ ਮਰਜ਼ੀ ਤੇ ਖਿਲਾਰ ਕੇ ਮਰਜ਼ੀ ਚੋ।
ਤੇ ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਦੂਸਰਾ ਪਿਓਰ ਸੂਣੀ ਜੇ, 6 ਦੰਦ ਜੇ ਮੂੰਹੋਂ। ਹਾਂਜੀ ਹਾਂਜੀ।
ਅੱਛਾ, ਹੁਣ ਅਜੇ ਪਹਿਲਾ ਹੀ ਆ ਤੇ ਗਾਂ ਦੂਸਰਾ ਸੂਣਾ ਇਹਨੇ।
ਦੂਸਰਾ ਵੀਰ ਜੀ ਸੂਣੀ ਜੇ, ਬਹੁਤ ਠੰਡੀ ਠੰਡੀ ਹੈ।
ਤੋਰੋ ਹਾਂ ਇੱਕ ਵਾਰੀ ਇਹਨੂੰ ਫਿਰ। ਬਾਕੀ ਚੰਗੇ ਕੱਦ ਕਾਠ ਦੀ ਆ ਤੇ ਰੰਗ ਰੂਪ ਪੱਖੋਂ ਵੀ ਸੋਹਣੀ ਆ।
ਹਰਗੁਣ ਪਰਾਂ ਠੰਡੀ ਧੀਰੀ ਬਹੁਤ ਵੀਰ ਜੀ, ਭਾਵੇਂ ਇਦਾਂ ਹੀ ਥੱਲੋਂ ਲੱਗ ਇੱਥੇ ਇੱਥੇ ਖਿਲਾਰ ਕੇ ਚੋਲੋ ਜੀ।
ਠੀਕ ਹੈ ਜੀ। ਬਾਕੀ ਠੰਡੀ ਧੀਰੀ ਦਾ ਜਿਹੜਾ ਵਾਧਾ ਹੁੰਦਾ ਵਾ।
ਹਾਂਜੀ ਹਾਂਜੀ।
ਅੱਜ ਲੈ ਆਓ ਜੀ।
ਬਾਕੀ ਇਹ ਹੈ ਕਿ ਸਾਂਭੀ ਸੁੰਭੀ ਵੀ ਚੰਗੀ ਆ, ਪਿੱਛੋਂ ਵੀ ਚੰਗੀ ਸਾਂਭ ਵਾਲੇ ਘਰੋਂ ਆਈ ਆ।
ਬਹੁਤ ਵੀਰ ਜੀ ਸਾਂਭੀ। ਹਾਂਜੀ ਹਾਂਜੀ ਵੀਰ ਜੀ, ਦੁੱਧ ਤੇ ਇਹਦੇ ਕੋਲ ਜ਼ਿਆਦਾ ਸੀ।
ਅੱਛਾ।
ਉਹਨਾਂ ਵੀਰਾਂ ਭਰਾਵਾਂ ਨੂੰ ਨਾ ਥੋੜੀ ਜਿਹੀ ਗਲਤੀ ਲੱਗ ਗਈ ਟਾਈਮ ਦੀ, ਉਹਨਾਂ ਨੇ ਇਹਨੂੰ ਛੱਡਤਾ ਸੀ ਤੇ ਮੁੜ ਕੇ ਫੇਰ ਉਹਨਾਂ ਨੇ ਕਨਫਰਮ ਕੀਤਾ ਤੇ ਮੁੜ ਕੇ 6 ਮਹੀਨੇ ਦੀ ਗੱਭਣੀ ਜਾਂ ਉਹ ਪਹਿਲਾਂ ਟੀਕਾ ਲਵਾਇਆ ਸੀ ਉਹਨਾਂ ਨੇ, ਕਿਸੇ ਉਹ ਟੀਕੇ ਦੇ ਚੱਕਰ 'ਚ ਰਹੇ।
ਅੱਛਾ। ਅੱਛਾ। ਅੱਛਾ, ਮਤਲਬ ਕਿ ਤਰੀਕ ਦਾ ਭੁਲੇਖਾ ਲੱਗ ਗਿਆ।
ਤਰੀਕ ਦਾ ਭੁਲੇਖਾ ਪੈ ਗਿਆ, ਦੁੱਧ ਜ਼ਿਆਦਾ ਤੇ ਮੁੜ ਕੇ ਨਾ ਛੱਡ ਦਿੱਤੀ ਤੇ ਮੁੜ ਕੇ ਫੇਰ ਇਹ ਚੋਣ ਡੈ ਪਏ ਸੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਨਹੀਂ ਦੁੱਧ ਤੇ ਉਤਰਾ ਆਪਾਂ 8-9 ਕਿਲੋ ਦੁੱਧ ਚੋਂਦੇ ਸੀ ਇਹਦੇ ਕੋਲ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਸ ਤਰ੍ਹਾਂ ਦੀ ਵੈੜ ਹੀ ਸੇਮ ਟੂ ਸੇਮ ਮੇਰੇ ਕੋਲ ਵੀਡੀਓ ਵੀ ਹੈਗੀ ਆ, ਤੇ ਆਪਾਂ 15 ਦਿਨ ਕੱਚੀ ਤਾਂ 80,000 ਦੀ ਵੇਚੀ ਸੀ।
ਹਾਂਜੀ। ਅੱਛਾ,
ਇਹੋ ਚੀਜ਼ ਹੀ ਵੀਰ ਜੀ, ਇਹੋ ਚੀਜ਼ ਸੇਮ ਹੀ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਅੱਜ ਕਿੰਨੇ ਦੀ ਦੇਣੀ ਆਪਾਂ ਇਹ?
ਅੱਜ ਵੀਰ ਜੀ ਦੇ 40,000 ਦੀ ਹੈ।
ਨਹੀਂ, 40 ਤੋਂ ਅੰਦਰ ਕਰੀਏ, 40 ਤੇ ਵੱਧ ਹੋ ਜਾਣਾ ਥੋੜਾ ਜਿਹਾ।
ਵੀਰ ਜੀ 32,000 ਦੀ ਦੇ ਦਈਏ ਆਪਾਂ।
ਅੱਛਾ, 32,000 ਦੀ ਵਿੱਚ ਛੋਟ ਛਾੜ ਕਰ ਦੋਗੇ?
ਹਾਂਜੀ ਵੀਰ ਜੀ, 32,000 ਦੀ ਦੇ ਦਈਏ। ਵੀਰ ਜੀ ਜੈਸ ਨੂੰ ਦੇਵਾਂਗੇ 30,000 ਦੀ, ਜਿਹੜੇ ਵੀਰ ਨੂੰ ਚੰਗੀ ਲੱਗੀ ਉਹੀ ਫੋਨ ਲਾਵੇ ਮੈਨੂੰ ਵੀਰ।
ਅੱਛਾ। ਅੱਛਾ, ਬਿਲਕੁਲ ਫਿਕਸ ਪ੍ਰਾਈਜ਼।
ਹਾਂਜੀ ਵੀਰ ਜੀ, 30,000 ਜੋ ਇੱਕੋ, ਹਾਂ ਫਿਕਸ, 100 ਰੁਪਏ ਛੋਟ ਹੀ ਹੋਣੀ ਜੇ।
ਠੀਕ ਆ। ਇਹ ਹੈ ਕਿ ਵੈੜ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਜਿਹੜਾ ਕੋਈ ਵੀਰ ਭਰਾ ਸਾਂਭ ਲੇ ਨਾ ਤੇ ਮੇਰੀ ਵੀਡੀਓ ਰੱਖ ਲੇ ਮੇਰੀ ਤੇ ਤਿਆਰ ਕਰਕੇ ਮੈਨੂੰ 50,000 ਦੀ ਦੇਵੇ।
ਹਾਂਜੀ। ਅੱਛਾ। ਅੱਛਾ।
ਹਾਂਜੀ, ਤਿਆਰ ਕਰਕੇ ਜਦੋਂ ਤਿਆਰ ਹੋ ਗਈ ਨਾ 3 ਮਹੀਨਿਆਂ ਨੂੰ ਤੇ ਮੈਨੂੰ ਪੂਰੀ 50,000 ਦੀ ਮੈਨੂੰ ਫੋਨ ਕਰਿਆ, ਮੇਰੀ ਵੀਡੀਓ ਸਾਂਭ ਲੇ ਮੇਰੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਕਰੀ ਪਸੰਦ ਕਰਕੇ ਖੜੇ, ਪਸੰਦ ਆਊਗੀ ਜ਼ਰੂਰ।
ਇਹ ਨਹੀਂ ਵੀਰ ਜੀ ਮਤਲਬ ਖੜ ਕੇ ਕੋਈ ਵੀਰ ਪੱਠਿਆਂ ਤੇ ਬੰਨ੍ਹਦੇ ਇਹਨੂੰ ਵੀ ਤਿਆਰ ਕਰਕੇ ਇਹਨੂੰ 50, ਇਹਦੀ ਸੇਵਾ ਵੀ ਕਰੇ ਆਹ ਸਾਂਭ ਕਰਕੇ ਵੀ ਇਹ ਨਾ ਪਿੱਛੋਂ ਹੀ ਸਾਂਭ ਹੋਈ ਆ।
ਹਾਂਜੀ, ਸਾਂਭ ਕਰੇ, ਕਿਉਂਕਿ ਪਿੱਛੋਂ ਵੀ ਸਾਂਭ ਹੋਈ ਆ। ਆ ਦੇਖ ਸਕਦੇ ਬਿਲਕੁਲ ਸਿੱਧੀ ਆ ਜਿਹੜੀ।
ਇਹ ਨਹੀਂ ਜਾ ਕੇ ਵੀਰ ਉੱਥੇ ਬੰਦੇ ਸੁੱਕੇ ਸੁੱਕੇ ਪੱਠਿਆਂ ਦੇ ਆਖੇ ਕੋਈ ਨਹੀਂ ਵੀਰ ਨੇ ਆਖਿਆ 50,000 ਦੀ ਇਹਨੂੰ ਦੇ ਦਾਂਗੇ ਫਿਰ ਇਹਨੂੰ ਸਾਂਭੇ ਵੀ ਇਹਨੂੰ।
ਠੀਕ ਹੈ ਜੀ। ਠੀਕ ਆ। ਆ ਦੇਖ ਸਕਦੇ ਸਿੱਧੀ ਆ ਜਿਹੜੀ ਪੂਰੀ ਫੱਬਦੀ ਆ ਵੈੜ ਪੂਰੀ ਕੱਦ ਕਾਠ ਪੱਖੋਂ।
ਪੂਰੀ ਵੀਰ ਜੀ ਠੰਡੀ ਠੁੰਡੀ ਭਾਵੇਂ ਜਿਸ ਤਰ੍ਹਾਂ ਮਰਜ਼ੀ ਫੜ ਕੇ ਚੋਵੋ, ਥਣ ਵੀ ਵਧੀਆ ਪਾਸ ਜੇ, ਧਾਰ ਵੀ ਮੋਟੀ ਜੇ।
ਠੀਕ ਹੈ। ਤੇ ਗੱਬਣੇ ਵੀ ਦਿਖਾ ਦਈਏ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਲੈ ਜੂਗੀ ਟਾਈਮ ਵੀਰ ਜੀ?
ਇਹ ਵੀਰ ਜੀ ਆਪਾਂ ਘਰੋਂ ਲਈ ਇੱਥੇ ਲਾਗੋਂ ਹੀ, ਤੇ ਉਹ ਤੇ ਆਂਦੇ 15 ਕੁ ਦਿਨ, ਤਾਂ ਆਪਾਂ ਚਲੋ 20 ਦਿਨਾਂ ਦੇ ਮੰਨ ਕੇ ਲਈ ਆ।
ਅੱਛਾ। ਹਾਂਜੀ। ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ ਵੀਰ ਜੀ। ਦੁੱਧ ਵੀਰ ਜੀ ਉਹ ਤੇ ਆਂਦੇ ਸੀ 15-16 ਕਿਲੋ ਚੋਇਆ ਅਸੀਂ ਪਹਿਲੇ ਸੂਏ ਯਾਰ ਦਾ ਦੂਜਾ ਸੂਆ ਜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਲਿਆ ਖੋਲੋ ਹਾਂ, ਤੋਰ ਦਈਏ ਫਿਰ। ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਬਾਕੀ ਇਹ ਅਜੇ ਝੱਬੂ ਝੁੱਬੂ ਵੀ ਨਹੀਂ ਪਾਇਆ, ਰੰਗ ਬਰੰਗੀਆਂ ਰੱਸੀਆਂ ਤੋਂ ਪਤਾ ਲੱਗ ਜਾਂਦਾ ਵੀ ਇਹ ਪਿੱਛੋਂ ਕਿਸੇ ਘਰੋਂ ਹੀ ਆਈ ਹੈ।
ਕੱਦ ਕੁੱਦ ਵੀ ਚੰਗਾ ਵੀਰ ਜੀ, ਫਿਰ ਗਰਮੀ ਗੁਰਮੀ ਨੂੰ ਝੱਲਣ ਵਾਲੀ ਆ, ਠੰਡੀ ਠੰਡੀ ਆ, ਵੇਖੋ ਢਿੱਲਾਂ ਢੁੱਲਾਂ, ਠੰਡੀ ਧੀਰੀ ਆ।
ਠੀਕ ਹੈ ਜੀ। ਠੰਡੀ ਧੀਰੀ ਪੂਰੀ ਹੈ ਜਿਹੜੀ ਹੈਗੀ ਆ ਵੀ ਜਰਸੀ ਕ੍ਰੋਸ ਹੀ ਆ ਹਨਾ।
ਆ ਵੇਖ ਲਓ ਹੁਣੇ ਵੀਰ ਜੀ ਆਈ ਆ ਤੇ ਕੋਈ ਗੱਲ ਹੀ ਨਹੀਂ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ
ਬਾਕੀ ਆਹ ਦੇਖ ਸਕਦੇ ਜੀ, ਦੋ ਤਿੰਨ ਰੰਗਾਂ ਦੀਆਂ ਰੱਸੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ। ਇਹ ਵੀਰ ਜੀ ਵਪਾਰੀਆਂ ਕੋ ਆਣ ਕੇ ਸੇਵਾ ਸੁਭਾ ਹੁੰਦੀ ਹੈ ਇਹਨਾਂ ਦੀ।
ਠੀਕ ਆ।
ਹਾਂਜੀ ਹਾਂਜੀ। ਇਹ ਉਸ ਤਰ੍ਹਾਂ ਤੇ ਬੜਾ ਮੰਦਾ ਹਾਲ ਹੁੰਦਾ ਇਹਨਾਂ ਦਾ।
ਉਤਰਾ ਇਹ ਕਿ ਥਣ ਥੁਣ ਚੰਗਾ ਲੱਗਾ ਹੈ ਇਹਦੇ ਕੋਲ।
ਹਾਂਜੀ ਹਾਂਜੀ ਵੀਰ ਜੀ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਵੀਰ ਜੀ, ਤਿਆਰ ਹੋਈ ਤੇ ਵੱਛੀ ਵਿਕਦੀ ਜੇ 50,000 ਦੀ।
ਹਾਂਜੀ।
ਇਹੋ ਜਿਹੇ 15 ਕੁ ਦਿਨਾਂ ਸਾਂਭ ਜੇ ਜੀ।
ਹਾਂਜੀ।
ਵੀਰ ਜੀ, ਸ਼ਹਿਦ ਹੀ ਆਉਣ ਡਿਆ ਜੇ ਹਜੇ, ਤੁਹਾਨੂੰ ਪਤਾ ਰਾਜੀ ਰੂਜੀ ਆ ਵੱਛੀ।
ਠੀਕ।
ਵੇਖੋ ਯਾਦ ਖਾ ਤੇ ਇਹ ਨਹੀਂ ਵੀ ਫਿਰ ਕਿਤੇ ਉਦਾਂ ਹੀ ਆ।
ਹਾਂਜੀ ਹਾਂਜੀ। ਚਿਹਰੇ ਦੀ ਸੋਹਣੀ ਆ, ਖੂਬਸੂਰਤ ਆ।
ਹਾਂਜੀ, ਚਿਹਰਾ ਚੂਰਾ ਵੇਖੋ ਕਿੱਡਾ ਵਧੀਆ।
ਬਸ ਇਹ ਆ ਕਿ ਅਜੇ ਕੋਈ ਇਹਦੇ ਨਵਾਈ ਧਵਾਈ ਨਹੀਂ ਆ ਤੇ ਅਜੇ ਕੋਈ ਰੱਸੀਆਂ ਰੁੱਸੀਆਂ ਨਹੀਂ ਬਦਲੀਆਂ।
ਹਾਂ ਹਾਂਜੀ, ਨਵਾਈ ਧਵਾਈ ਨਹੀਂ ਇਹੋ। ਹਾਂਜੀ, ਨਵਾ ਧਵਾ ਕੇ ਇਹੋ ਪਿਆ ਹੁੰਦਾ ਨਾ ਤੇ ਲੈ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚਦੇ, ਭਾਵੇਂ 50 ਦੀ ਵੇਚ ਦਿੰਦੇ।
ਹਾਂਜੀ।
ਹੁਣ ਵੀਰ ਜੀ, ਆਪਾਂ ਜਿਹੜੀ ਦੇ ਦੇਣੀ ਨਾ, ਮੈਂ ਮੁੱਲ ਕਰਨੀ ਉਹੋ ਹੀ ਤੇ ਵੀਰ ਭਰਾ ਉਹੀ ਫੋਨ ਲਾਵੇ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਇਹ ਹੁਣ ਦੇਣੀ ਹੈ ਜੱਸ ਨੂੰ 35,000 ਦੀ।
35,000 ਦੀ ਵਿੱਚੋਂ ਛੋਟ ਹੋਊਗੀ।
35,000 ਦੀ।
ਚਲੋ
ਵੀਰ ਜੀ, ਇਹਦਾ 1000 ਦਾ ਮਾਨਤਾਨ ਕਰਦੇ, 34,000 ਦੀ। ਜਿਹੜੇ ਵੀਰ ਨੂੰ ਚੰਗੀ ਲੱਗੀ ਉਹੀ ਮੈਨੂੰ ਫੋਨ ਲਾਵੇ ਵੀਰ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਵੀਰ ਜੀ, ਮੈਂ ਫਿਕਸ ਹੀ ਕੀਤੀ ਜੀ ਰੇਟ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਬਾਕੀ ਦੋਵੇਂ ਜਿਹੜੀਆਂ ਆਪਣੀਆਂ ਪਾਸ ਕਰਕੇ, ਥਣਾਂ ਦੀਆਂ ਪਾਸ ਕਰਕੇ ਚੈੱਕ ਕਰਵਾ ਕੇ ਖੜੋ ਜੀ। ਤੋਕੜ ਗੱਭਣ ਵੀ ਆਪਣੀ ਚੈੱਕ ਕਰਵਾ ਕੇ ਲਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।